ਦੋਸਤੋ, ਮੱਕੀ ਦੇ ਅਚਾਰ ਨੂੰ ਬਹੁਤ ਸਾਰੇ ਭਰਾ ਇਹ ਸਮਝਦੇ ਆ ਕਿ ਪਸ਼ੂਆਂ ਨੂੰ ਖਰਾਬ ਕਰਦਾ, ਇਹ ਗਲਤ ਆ ਪਸ਼ੂਆਂ ਲਈ, ਜਿਹਦੇ ਨਾਲ ਮੱਝਾਂ ਫਰਿਆਕ ਹੋ ਜਾਂਦੀਆਂ ਜਾਂ ਬਹੁਤ ਗਰਮ ਹੁੰਦਾ ਜਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਧਾਰਨਾਵਾਂ ਬਣੀਆਂ ਹੋਈਆਂ ਨੇ। ਪਰ ਆਪਾਂ ਜੇ ਇਹਦੇ ਪੱਖ ਦੇਖੀਏ ਜਾਂ ਇਹਦਾ ਦੇਖੀਏ ਵੀ ਐਨਾਲਿਸਿਸ ਕਰੀਏ ਵੀ ਇਹ ਸਹੀ ਹੈ ਜਾਂ ਗਲਤ ਆ ਅਚਾਰ ਪਾਉਣਾ, ਤਾਂ ਆਪਾਂ ਨੂੰ ਇਹ ਲੱਗਦਾ ਵੀ ਵੈਸੇ ਤਾਂ ਇਹ ਸੌਖਾ ਹੀ ਹੈ, ਕਿਉਂਕਿ ਇਹ ਸਿੱਧਾ ਜਿਹੜਾ ਆਪਾਂ ਨੂੰ ਫਾਇਦਾ ਇਹਦਾ ਦਿੰਦਾ ਉਹ ਇਹ ਆ ਕਿ ਜਦੋਂ ਆਪਾਂ ਇੱਕ ਵਾਰੀ ਅਚਾਰ ਪਾ ਲਿਆ, ਉਸ ਤੋਂ ਬਾਅਦ 'ਚ ਆਪਾਂ ਇਹਨੂੰ ਬਸ ਟੋਕਰੇ ਭਰ ਭਰ ਪਾਉਣਾ ਹੀ ਆ ਪੱਟ ਕੇ ਪਸ਼ੂਆਂ ਨੂੰ। ਨਿੱਤ ਦਾ ਆਪਾਂ ਖੇਤੋਂ ਹਰਾ ਚਾਰਾ ਵੱਢ ਕੇ ਲਿਆਉਣਾ, ਫਿਰ ਉਹਨੂੰ ਕੁਤਰਨਾ, ਫਿਰ ਪਾਉਣਾ, ਉਹ ਆਪਣਾ ਨਿੱਤ ਦਿਨ ਦਾ 2 ਘੰਟਿਆਂ ਦਾ ਲਗਭਗ ਕੰਮ ਘੱਟ ਕੇ ਅੱਧੇ ਘੰਟੇ ਦਾ ਜਾਂ 15 ਮਿੰਟ ਦਾ ਕੰਮ ਰਹਿ ਜਾਂਦਾ ਹੈਗਾ। ਤੇ ਇਸ ਤੋਂ ਇਲਾਵਾ ਵੀ ਜੇ ਆਪਾਂ ਇਹਦੇ ਵੈਸੇ ਪਸ਼ੂਆਂ ਵਾਸਤੇ ਫਾਇਦੇ ਜਾਂ ਨੁਕਸਾਨ ਦੇਖੀਏ ਵੀ ਹੁਣ ਤੱਕ ਜਿੰਨੇ ਭਰਾ ਵੀ ਅਚਾਰ ਪਾਉਣਾ ਸ਼ੁਰੂ ਕੀਤਾ, ਜਿਨ੍ਹਾਂ ਜਿਨ੍ਹਾਂ ਨੇ ਮੱਕੀ ਦਾ, ਉਹਨਾਂ ਨੇ ਸਾਰਿਆਂ ਨੇ ਕਿਸੇ ਨੇ ਵੀ ਪਾਉਣਾ ਅਚਾਰ ਛੱਡਿਆ ਨਹੀਂ, ਸਾਰੇ ਕੰਟੀਨਿਊ ਪਾ ਰਹੇ ਹੈਗੇ। ਕਈ 5-5 7-7 ਸਾਲਾਂ ਤੋਂ ਜਾਂ ਲੰਬੇ ਸਮੇਂ ਤੋਂ ਪਾ ਰਹੇ ਹੈਗੇ। ਤਾਂ ਇੱਥੋਂ ਦੇਖ ਕੇ ਇਹ ਲੱਗਦਾ ਵੀ ਉਹਨਾਂ ਨੂੰ ਇਹਦਾ ਕੋਈ ਨੁਕਸਾਨ ਨਹੀਂ ਦਿਸਿਆ, ਉਹਨਾਂ ਨੂੰ ਇਹਦਾ ਫਾਇਦਾ ਲੱਗਿਆ, ਇਸ ਕਰਕੇ ਉਹ ਕੰਟੀਨਿਊ ਅਚਾਰ ਪਾ ਰਹੇ ਆ ਮੱਕੀ ਦਾ ਤੇ ਇਹਦਾ ਕੋਈ ਜ਼ਿਆਦਾ ਨੁਕਸਾਨ ਨਹੀਂ ਹੈ। ਇਸੇ ਤਰ੍ਹਾਂ ਡਾਕਟਰਾਂ ਦੀ ਗੱਲ ਕਰੀਏ ਤਾਂ ਸਾਰੇ ਡਾਕਟਰ ਵੀ ਇਹੀ ਕਹਿੰਦੇ ਆ ਡੇਅਰੀ ਫਾਰਮਿੰਗ ਵਾਲੇ ਕਿ ਵੀ ਇਹਦਾ ਹਰੇ ਚਾਰੇ ਦਾ ਤੁਹਾਨੂੰ, ਸੌਰੀ, ਅਚਾਰ ਦਾ ਤੁਹਾਨੂੰ ਕੋਈ ਨੁਕਸਾਨ ਨਹੀਂ ਹੈ, ਇਹ ਤੁਸੀਂ ਪਾ ਸਕਦੇ ਹੋ ਪਸ਼ੂਆਂ ਨੂੰ। ਇਹ ਤੁਹਾਡਾ ਵੀ ਵਹਿਮ ਆ ਜਿਹੜਾ ਤੁਸੀਂ ਕਹਿੰਦੇ ਹੋ ਵੀ ਗਰਮੀ ਕਰਦਾ ਜਾਂ ਕੁਛ ਹੋਰ ਹਨਾ, ਤੇ ਇਹ ਤਾਂ ਸਗੋਂ ਪਸ਼ੂ ਇਹ ਕਹਿੰਦੇ ਆ ਕਿ ਪਸ਼ੂ ਇਸ ਨੂੰ ਹਰੇ ਚਾਰੇ ਤੋਂ ਵੀ ਵੱਧ ਚਾਹ ਕੇ ਖਾਂਦੇ ਆ। ਇਸ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਕਿ ਅਚਾਰ ਆਪਾਂ ਨੂੰ ਟਾਈਮ ਦੀ ਵੀ ਬਚਤ ਕਰਦਾ ਤੇ ਇਹ ਪਸ਼ੂਆਂ ਲਈ ਵੀ ਨੁਕਸਾਨਦੇਹ ਨਹੀਂ ਹੈ, ਆਪਾਂ ਇਹਨੂੰ ਪਾ ਸਕਦੇ ਹਾਂ। ਤੇ ਤੀਜੇ ਨੰਬਰ ਤੇ ਇਹ ਆਪਣਾ ਉਸ ਸਮੇਂ ਆਪਾਂ ਨੂੰ ਹਰਾ ਚਾਰਾ ਦੇ ਜਾਂਦਾ ਜਦੋਂ ਆਪਣਾ ਵਾਹਣ 2-2.5 ਮਹੀਨੇ ਲਈ ਵਿਹਲਾ ਹੁੰਦਾ, ਝੋਨੇ ਤੋਂ ਪਹਿਲਾਂ ਤੇ ਕਣਕ ਤੋਂ ਬਾਅਦ ਵਾਲੇ ਸੀਜ਼ਨ ਦੇ ਵਿੱਚ ਜਦੋਂ ਆਪਣੇ ਕੋਲੇ ਜ਼ਮੀਨ ਵਿਹਲੀ ਹੁੰਦੀ ਆ, ਉਦੋਂ ਆਪਾਂ ਇਸ ਨੂੰ ਤਿਆਰ ਕਰਕੇ ਸਾਲ ਭਰ ਲਈ ਪਸ਼ੂਆਂ ਦਾ ਚਾਰਾ ਤਿਆਰ ਕਰ ਸਕਦੇ ਹਾਂ। ਇਸ ਲਈ।